ਆਪਾਂ ਸਾਰੇ ਹੀ ਇਸ ਚੀਜ਼ ਤੋਂ ਜਾਣੂ ਹੈ ਕਿ ਜਿਨ੍ਹਾਂ ਨੇ ਜਿੰਦਾਬਾਦ, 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 ਜਿੰਦਾਬਾਦ,
ਧੱਕਾ ਮੁੱਕੀ ਕਰਦਾ ਆਇਆ ਪੁਲਿਸ ਪ੍ਰਸ਼ਾਸਨ।
ਚਲੋ ਚਲਾ, ਕੈਮਰਾ ਚਲੋ।
ਧੱਕਾ ਮੁੱਕੀ ਕਰਦਾ ਹੋਇਆ।
ਨਾ ਕਰੋ ਇਸ ਤਰ੍ਹਾਂ। ਤੁਸੀਂ ਕੁੱਟੋ ਸਾਨੂੰ ਜੇ, ਕੁੱਟੋ ਇੱਥੇ ਕਿਹਨੇ ਕੁੱਟੋ। ਚਲੋਗੇ ਤੁਸੀਂ ਇਸ ਤਰ੍ਹਾਂ ਸਾਨੂੰ। ਆਜੋ, ਬਹਿ
ਜਾਓ, ਓ ਬਹਿ ਜਾਓ, ਓ ਬਹਿ ਜਾਓ, ਕੋਈ ਪਾਸੇ ਨਾ ਹੋ ਯਾਰ, ਇੱਧਰ ਆਓ, ਕੀ ਕਰਦੇ ਜੇ?
ਚੱਲ ਨਾਅਰੇਬਾਜ਼ੀ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਬਹਿ ਜਾਓ ਯਾਰ, ਬਹਿ ਜਾਓ, ਕੋਈ ਨਹੀਂ, ਬਹਿ ਜਾਓ। ਥੱਲੇ ਬਹੋ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਓ ਬਹਿ ਜਾਓ ਯਾਰ, ਐ ਨਾ ਕਰੋ।
ਸਪੀਕਰ ਫੜ ਭੁਪਿੰਦਰ ਨੂੰ, ਆਹ ਭੁਪਿੰਦਰ, ਸਪੀਕਰ ਫੜ।
ਬਹਿ ਜਾਓ ਯਾਰ।
ਬਹਿ ਜਾਓ ਇੱਥੇ, ਬਹਿ ਜਾਓ, ਮੈਂ ਬਹਿ ਜਾ ਇੱਥੇ। ਬਹਿ ਜਾਓ।
ਗੋਲੀ ਮਾਰੋ ਯਾਰ, ਗੋਲੀ ਮਾਰੋ। ਇੱਧਰ ਹੋਈ ਵੀਡੀਓ ਬਣਾ।
ਬਹਿ ਜਾਓ, ਬਹਿ ਜਾਓ।
ਹੈਲੋ, ਕਿੱਥੇ ਜੇ? ਇੱਥੇ ਵੀ ਆ ਗਈ ਪੁਲਿਸ, ਧੱਕਾ ਮੁੱਕੀ ਕਰਦੀ ਪਈ ਆ। ਉਹ ਫੜੋ ਯਾਰ, ਅੱਗੇ ਨਾਲ ਹੋ ਇੱਥੇ। ਪੁਲਿਸ ਧੱਕਾ ਮੁੱਕੀ ਕਰਦੇ ਪਏ। ਆਓ, ਆਓ ਤੁਸੀਂ ਇੱਧਰ, ਇਹ ਡਗਰੂ ਵੱਲ, ਡਗਰੂ ਵੱਲ ਆ ਜਾਓ। ਚੱਕਦੇ ਪਏ, ਲੱਤੋਂ ਫੜ ਕੇ ਜਾਂਦੇ, ਪਨਵਰੀ ਸਾਹਿਬ ਲੜਦੇ ਪਏ ਨੇ।
ਉਹ ਗੱਡੀ ਮੰਗਾ ਗੱਡੀ।
ਉਹ ਫੜੋ ਯਾਰ, ਨਾਲ ਫੜੋ ਬਾਪੂ ਨੂੰ। ਆਹ ਦੇਖ ਲਓ ਡੀਐਸਪੀ ਸਾਹਿਬ ਦੀ ਧੱਕੇਸ਼ਾਹੀ। ਡੀਐਸਪੀ ਸੁਖਪ੍ਰੀਤ ਸਿੰਘ ਸ਼ਰੇਆਮ ਧੱਕੇਸ਼ਾਹੀ। ਰੰਧਾਵਾ, ਪੱਗ ਉਤਾਰੀ ਗਈ, ਪੱਗ ਉਤਾਰੀ ਗਈ। ਹਰਮੰਦਰ ਸਿੰਘ ਡੇਮਰੂ ਸਾਡੇ ਜ਼ਿਲ੍ਹਾ ਆਗੂ।
ਆ ਵੇਖੋ ਪੱਗਾਂ ਲਹਿੰਦੀਆਂ।
ਵੀਡੀਓ ਬਣਾਓ ਨਾਲ ਯਾਰ ਹੋਰ ਜਣੇ।
ਆ ਵੇਖੋ ਪੱਗਾਂ ਲਹਿੰਦੀਆਂ ਇੱਥੇ। ਆ ਪੱਗਾਂ ਵੇਖੋ। ਆ ਪੱਗਾਂ ਵੇਖੋ ਲੈਂਦੀਆਂ।
ਬਹਿ ਬਹਿ ਥੱਲੇ, ਬਹਿ ਥੱਲੇ।
ਬਜ਼ੁਰਗੋ, ਟਰੱਕ ਤੋਂ ਪਿੱਛੇ ਹੋ।
ਇੱਕ ਮਿੰਟ, ਇੱਕ ਮਿੰਟ ਖੜ ਜਾਓ। ਆਹ ਦੇਖ ਲਓ ਜੀ।
ਤਮਾਸ਼ਾ ਬਣਾਈ ਜਾਂਦੇ ਉੱਥੇ ਖੜ ਕੇ ਗੱਲ ਕਰ। ਹਾਂ ਬਾਤ। ਚਲੋ ਸ਼ਾਬਾਸ਼, ਟਰੱਕ ਤੋਂ ਪਿੱਛੇ ਹੋਵੋ। ਟਰੱਕ ਤੋਂ ਪਿੱਛੇ।
ਆਹ ਦੇਖੋ। ਅੱਗੇ ਆਓ ਅੱਗੇ। ਸੋ ਸ਼ਰੇਆਮ ਪ੍ਰਸ਼ਾਸਨ ਧੱਕਾ ਮੁੱਕੀ ਕਰ ਰਿਹਾ ਇੱਥੇ ਮੌਕੇ ਤੇ ਡੱਗਰੂ ਰੇਲਵੇ ਟਰੈਕ ਤੇ। ਡੀਐਸਪੀ ਦੀ ਧੱਕੇਸ਼ਾਹੀ, ਬਜ਼ੁਰਗਾਂ ਦਾ ਖੂਨ ਕੱਢਿਆ ਗਿਆ। ਬਾਪੂ, ਕੀ ਹੋਇਆ ਉਂਗਲ ਤੇ? ਬਾਪੂ, ਉਂਗਲ ਦਿਖਾਈ। ਹੈਂ? ਕੀ ਨਾਂ ਕੀ ਜਾਂਦਾ?
ਤੁਸੀਂ ਦੇਖ ਸਕਦੇ ਹੋ ਧੱਕੇਸ਼ਾਹੀ, ਪੱਗਾਂ ਉਤਾਰੀਆਂ ਜਾ ਰਹੀਆਂ ਨੇ ਪ੍ਰਸ਼ਾਸਨ ਵੱਲੋਂ। ਆ ਮਾੜਾ ਜਿਹਾ ਪਾਸੇ। ਸ਼ਰੇਆਮ ਧੱਕਾਸ਼ਾਹੀ। ਸੂਬਾ ਆਗੂ ਸਤਨਾਮ ਸਿੰਘ ਪੰਨੂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਓਏ, ਉਹ ਠੀਕ ਨਹੀਂ ਗੇ ਯਾਰ, ਕੀ ਕਰਦੇ ਤੁਸੀਂ? ਆਪ ਸਿਆਣੇ ਯਾਰ ਭਰਾ, ਕਿਸਾਨਾਂ ਦੇ ਪੁੱਤਰ ਜੇ ਹੈਂ ਯਾਰ। 2 ਘੰਟਿਆਂ ਦੀ ਏ ਹੈ, ਸਰਕਾਰਾਂ ਬਦਲਦੀਆਂ ਰਹਿਣੀਆਂ ਨੇ। ਤੁਸੀਂ ਮਾੜਾ ਮੋਟਾ ਭਾਊ, ਓ ਭਾਊ, ਓ ਮਾੜਾ ਮੋਟਾ ਸੋਚ ਯਾਰ, ਕੀ ਹੈ ਇਹ ਕੰਮ? ਕੋਈ ਜਾਇਜ਼ ਕਰਦੇ ਪਏ ਜੇ? ਆਪਦੀ ਜ਼ਮੀਰ ਨੂੰ ਆਵਾਜ਼ ਦਿਓ, ਇਹ ਜਾਇਜ਼ ਹੈ ਕੰਮ? ਦੱਸ ਦਿਓ ਭਰਾ ਤੁਸੀਂ ਜੇ ਜਾਇਜ਼ ਹੈ ਤਾਂ। ਹੈਂ? ਓ ਯਾਰ ਛੱਡੋ ਯਾਰ, ਇੱਧਰ ਛੱਡੋ ਤੁਸੀਂ। ਛੱਡ ਯਾਰ ਭਾਊ, ਤੂੰ ਹੈ ਮੈਣਾ ਯਾਰ, ਓ ਕਿ ਤੂੰ ਵੀ ਕਿਸੇ ਦਾ ਪੁੱਤਰ ਹੀ ਹੈ, ਅਨਾਜ ਖਾਣਾ ਤੂੰ ਵੀ ਦੋ ਟਾਈਮ। ਇਹ ਸਰਕਾਰ ਨੇ ਧੱਕਾ ਤੁਹਾਡੇ ਨਾਲ ਵੀ ਕਰਨਾ, ਤੁਹਾਡੀਆਂ ਨਸਲਾਂ ਬਰਬਾਦ ਕਰਨੀਆਂ ਵਾ ਇਹ ਕੇਂਦਰ ਨੇ।
ਪਿਆਰ ਕਰੋ ਯਾਰ, ਪਿਆਰ ਹੈ ਕੋਈ? ਸਾਰਾ ਪਿਆਰ ਹੈ, ਸਾਰਾ ਪਿਆਰ ਨਹੀਂ ਸਾਡੀ ਡਿਊਟੀ ਆ।
ਕਿੱਥੇ ਜੇ ਡਗਰੂ? ਆਓ ਯਾਰ ਛੇਤੀ ਤੋਂ ਛੇਤੀ। ਥੱਲੇ, ਥੱਲੇ, ਥੱਲੇ। ਕਿੱਥੇ ਹੈਗੇ, ਕਿੱਥੇ ਜੇ? ਉਹ ਥੱਲੇ ਯਾਰ, ਹੋਰ ਕਿੱਥੇ? ਤੁਸੀਂ ਹੈਗੇ ਕਿੱਥੇ ਜੇ? ਆਓ, ਆਓ, ਆਓ ਇੱਧਰ ਡਗਰੂ, ਆਓ ਛੇਤੀ।
ਫਿਰ ਬਾਅਦ ਵਿੱਚ ਲੰਮੀਆਂ ਗੱਲਾਂ ਹੋਈ। ਤੁਸੀਂ ਜਿਹੜੇ ਕਹਿੰਦੇ ਮੁੱਦਾ ਅਸੀਂ ਇੱਕ ਘੰਟਾ ਲਾਉਣਾ ਲਾ ਲਿਆ 12 ਵਜੇ। ਮੈਂ ਕਿਹਾ ਜਾਣਾ ਤੇ ਤੁਸੀਂ ਇੱਥੇ ਉਹ ਵੀ ਆਪਾਂ ਭੇਜਾਂਗੇ।
ਜਿੰਦਾਬਾਦ, ਜਿੰਦਾਬਾਦ।
ਮੈਂ ਅਵਤਾਰ ਸਿੰਘ ਧਰਮ ਸਿੰਘ ਵਾਲਾ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਮੋਗਾ। ਸੋ ਅੱਜ ਜੋ ਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਬਿਜਲੀ ਬਿੱਲ 2025 ਨੂੰ ਰੱਦ ਕਰਵਾਉਣ ਲਈ ਹੋਰ ਮਸਲਿਆਂ ਨੂੰ ਲੈ ਕੇ 2 ਘੰਟਿਆਂ ਲਈ ਰੇਲਾਂ ਦਾ ਚੱਕਾ ਜਾਮ ਕਰਨ ਦੀ ਕਾਲ ਦਿੱਤੀ ਸੀ। ਉਸੇ ਤਹਿਤ ਅੱਜ ਮੋਗਾ ਵਿਖੇ ਰੇਲਵੇ ਟਰੈਕ ਜਾਮ ਕੀਤਾ ਗਿਆ ਤੇ ਨਾਲ ਡਗਰੂ, ਜੋ ਕਿ ਹਰਮੰਦਰ ਸਿੰਘ ਡੇਮਰੂ ਦੀ ਅਗਵਾਈ ਹੇਠ ਜ਼ੋਨ ਬਾਘਾ ਪੁਰਾਣਾ ਵੱਲੋਂ ਤੇ ਕ੍ਰਾਂਤੀਕਾਰੀ ਦੇ ਜਗਮੋਹਨ ਸਿੰਘ ਵੀ ਆਪਣੇ ਸਾਥੀਆਂ ਸਮੇਤ ਉੱਥੇ ਪਹੁੰਚੇ ਤੇ ਡਗਰੂ ਫਾਟਕ ਬੰਦ ਕੀਤਾ ਗਿਆ ਤੇ ਉੱਥੇ 1 ਘੰਟੇ ਬਾਅਦ ਪੁਲਿਸ ਦੀ ਧੱਕੇਸ਼ਾਹੀ, ਸ਼ਰੇਆਮ ਖਿੱਚ ਧੂਹ ਕੀਤੀ ਗਈ, ਕਿਸਾਨ ਆਗੂਆਂ ਦੀ ਪੱਗਾਂ ਉਤਾਰੀਆਂ ਗਈਆਂ ਤੇ ਸੂਬਾ ਆਗੂ ਸਤਨਾਮ ਸਿੰਘ ਪੰਨੂ, ਜ਼ਿਲ੍ਹਾ ਆਗੂ ਹਰਮੰਦਰ ਸਿੰਘ ਡੇਮਰੂ, ਜਗਮੋਹਨ ਸਿੰਘ, ਬੁੱਕਣ ਸਿੰਘ, ਇਹਨਾਂ ਨੂੰ ਖਿੱਚ ਧੂਹ ਕਰਕੇ ਪੂਰੀ ਤਰ੍ਹਾਂ ਚੱਕ ਕੇ ਪੁਲਿਸ ਵੱਲੋਂ ਇਸ ਤਰ੍ਹਾਂ ਵੀ ਜਿਵੇਂ ਇਹ ਪੰਜਾਬ ਦੇ ਵਸਨੀਕ ਹੀ ਨਹੀਂ, ਬੜੀ ਧੱਕੇਸ਼ਾਹੀ ਨਾਲ ਰੇਲ ਤੋਂ ਬੱਸਾਂ ਦੇ ਵਿੱਚ ਸੁੱਟਿਆ ਗਿਆ ਤੇ ਘੱਲ ਕਲਾਂ ਥਾਣੇ ਦੇ ਵਿੱਚ ਲਿਜਾਇਆ ਗਿਆ। ਅਸੀਂ ਇੱਥੇ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ ਵੀ ਬਿਜਲੀ ਸੋਧ ਬਿੱਲ 2025 ਜਿਹੜਾ ਹੈ, ਉਹ ਹਰੇਕ ਦੀ ਪਹੁੰਚ ਤੋਂ ਬਾਹਰ ਹੈ। ਕੋਈ ਵੀ ਇਹ ਸਹਿਮਤ ਨਹੀਂ, ਉਹ ਖਪਤਕਾਰਾਂ ਤੇ ਇੱਕ ਡਾਕਾ ਹੈ। ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿਰੋਧ ਵਿੱਚ ਅੱਜ 2 ਘੰਟਿਆਂ ਰੇਲਾਂ ਚੱਕਾ ਜਾਮ ਕਰਨ ਦੀ ਕਾਲ ਦਿੱਤੀ ਸੀ। ਪੂਰੇ ਪੰਜਾਬ ਭਰ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਰੇਲਾਂ ਜਾਮ ਕੀਤੀਆਂ ਗਈਆਂ, ਪਰ ਇੱਥੇ ਮੋਗਾ ਦੇ ਵਿੱਚ ਜੋ ਵੇਖਣ ਨੂੰ ਮਿਲਿਆ ਹੈ, ਪ੍ਰਸ਼ਾਸਨ ਦੀ ਬਹੁਤ ਜ਼ਿਆਦੀ ਨਲਾਇਕੀ, ਧੱਕੇਸ਼ਾਹੀ ਤੇ ਕਿਸਾਨ ਆਗੂਆਂ ਨੂੰ ਮੋਗਾ ਰੇਲਵੇ ਟਰੈਕ ਤੋਂ ਗ੍ਰਿਫਤਾਰ ਕਰਕੇ ਘੱਲ ਕਲਾਂ ਥਾਣੇ ਲਿਜਾਇਆ ਗਿਆ ਤੇ ਉੱਥੇ ਕਿਸਾਨ ਆਗੂ ਉੱਥੋਂ ਘੱਲ ਕਲਾਂ ਥਾਣੇ ਦੇ ਬੈਕ ਸਾਈਡ ਲਾਈਨ ਤੇ ਫਿਰ ਬਹਿ ਗਏ ਨੇ ਤੇ ਹੁਣ ਇਸ ਟਾਈਮ ਧਰਨਾ ਨਿਰੰਤਰ ਚੱਲਦਾ ਪਿਆ ਹੈ। ਸਮਾਂ ਆਉਣ ਵਾਲਾ ਜੋ ਵੀ ਹੈ, ਸੂਬੇ ਵੱਲੋਂ ਕਾਲ ਦਿੱਤੀ ਜਾਵੇਗੀ, ਉਸੇ ਤਹਿਤ ਅਗਲਾ ਸੰਘਰਸ਼ ਵਿੱਢਿਆ ਜਾਵੇਗਾ। ਤੇ ਜਿੰਨਾ ਟਾਈਮ ਇਹ ਪੰਜਾਬ ਸਰਕਾਰ ਜੇਕਰ ਗ੍ਰਿਫਤਾਰ ਕੀਤੇ ਕਿਸਾਨ ਆਗੂਆਂ ਨੂੰ ਰਿਹਾਅ ਨਹੀਂ ਕਰਦੀ, ਤਾਂ 3 ਵਜੇ ਤੋਂ ਬਾਅਦ ਘੱਲ ਕਲਾਂ ਥਾਣੇ ਦਾ ਘਿਰਾਓ ਕੀਤਾ ਜਾਏਗਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।